Canada ਦੇ ਵਿੱਚ ਘਰਾਂ ਦੀਆਂ ਕੀਮਤਾਂ ਹੁਣ ਪੱਚੀ ਆ ਗਿਆ, ਬਾਈ ਤੋਂ ਬਾਅਦ ਬਹੁਤੀਆਂ ਨਹੀਂ ਬਦਲੀਆਂ, ਲਗਭਗ ਉੱਥੇ ਕੀ ਰਹੀਆਂ। ਘਰਾਂ ਦੀਆਂ ਕੀਮਤਾਂ ਦੇ ਵਿੱਚ ਬਹੁਤਾ ਫਰਕ ਨਹੀਂ ਆਇਆ, ਪਰ ਇਹ ਆ ਵੀ ਨੌਕਰੀਆਂ ਬਹੁਤ ਸਾਰੀਆਂ ਗਈਆਂ, Mortgage ਮਹਿੰਗੀ ਹੋ ਗਈ ਆ ਤੇ ਖਰੀਦਣ ਵਾਲੇ ਘਟ ਗਏ ਆ, ਤੇ ਕੁਝ ਲੋਕ ਹਜੇ ਵੀ ਸੋਚ ਰਹੇ ਆ ਕਿ ਇਹ ਘਰਾਂ ਦੀਆਂ ਕੀਮਤਾਂ ਥੱਲੇ ਆ ਜਾਣਗੀਆਂ। ਬਹੁਤ ਸਾਰੇ ਲੋਕ ਇਸ ਗੱਲ ਬਾਰੇ ਕਹਿ ਲਓ ਕਿ ਅਨਸ਼ੋਰ ਆ, ਉਹਨਾਂ ਨੂੰ ਪਤਾ ਨਹੀਂ ਬਈ ਘਰ ਹੁਣ ਖਰੀਦਣਾ ਚਾਹੀਦਾ ਜਾਂ ਉਡੀਕ ਕਰਨੀ ਚਾਹੀਦੀ ਆ। ਆਸ ਉਹਨਾਂ ਨੂੰ ਇੱਕੋ ਹੀ ਆ ਵੀ ਕਿਸੇ ਨਾ ਕਿਸੇ ਤਰ੍ਹਾਂ ਘਰਾਂ ਦੀਆਂ ਕੀਮਤਾਂ ਘਟ ਜਾਣਗੀਆਂ ਤੇ ਬੈਟਰ ਡੀਲ ਮਿਲ ਜਾਊਗੀ। ਕਿੰਨੇ ਘਰ ਆ ਤੁਸੀਂ ਆਲੇ ਦੁਆਲੇ ਫੱਟੇ ਦੇਖੇ ਹੋਣਗੇ, ਵਿਕਣ 'ਚ ਹੀ ਨਹੀਂ ਆ ਰਹੇ, ਵਿਕਦੇ ਨਹੀਂ ਲਗਾਤਾਰ ਬੜੇ ਲੰਬੇ ਲੰਬੇ ਸਮੇਂ ਤੋਂ। ਤੇ ਹੁਣ ਮੌਲ ਰੌਲਾ ਇਹ ਆ ਕਿ ਘਰਾਂ ਦੀਆਂ ਕੀਮਤਾਂ ਕਈ ਗੱਲਾਂ ਕਰਕੇ ਮੈਟਰ ਕਰਦੀਆਂ। ਇੱਕ ਤਾਂ ਇਹ ਕਰਦੇ ਆ ਵੀ ਜਿਸ ਬੰਦੇ ਨੇ, ਨਵੇਂ ਬੰਦੇ ਨੇ ਘਰ ਲੈਣਾ, ਉਹਦੇ ਲਈ ਸਭ ਤੋਂ ਮਹੱਤਵਪੂਰਨ ਆ ਵੀ ਮੈਂ ਇਹ ਘਰ ਲੈਣਾ ਤੇ ਇਹਦੀ ਕੀਮਤ ਜਿਹੜੀ ਆ ਉਹ ਠੀਕ ਠਾਕ ਹੋਣੀ ਚਾਹੀਦੀ ਆ ਜਾਂ ਉਹਦੇ ਆਲੇ ਦੁਆਲੇ ਉਹ ਵਿਅਕਤੀ ਸੋਚਦਾ। ਦੂਜਾ, ਇਹ ਕੀਮਤ ਜਿਹੜਾ ਬੰਦਾ ਘਰ ਦੇ ਵਿੱਚ ਕਈ ਵਾਰੀ ਇਹ ਸੋਚਦਾ ਕਿ ਜਿਹੜੇ ਬੰਦੇ ਨੇ ਘਰ ਲੈ ਲਿਆ ਹੁਣ ਉਹਨੂੰ ਕੀਮਤਾਂ ਨਾਲ ਕੀ, ਵੀ ਉਹਨੇ ਤਾਂ ਲੈ ਲਿਆ, ਉਹਨੇ ਰਹਿਣਾ ਆ ਤੇ ਬਸ ਗੱਲ ਖਤਮ। ਉਹਦੀ Mortgage renew ਹੋਣੀ ਆ, ਉਹਨੇ ਘਰ ਦੇ ਉੱਤੇ ਅਗਾਂਹ ਹੋਰ Mortgage ਲਈ ਆ, ਜਿਹੜੀ ਉਹਦੀ ਕੀਮਤ ਆ ਘਰ ਦੀ ਉਹ ਉਹਦੇ ਲਈ ਮੈਟਰ ਕਰਦੀ ਆ। ਬੈਂਕਾਂ ਜਿਹੜੀਆਂ ਆਮ ਤੌਰ ਦੇ ਉੱਤੇ ਜੇ ਤੁਹਾਡੇ ਘਰ ਦੀ ਕੀਮਤ ਘੱਟ ਆ ਤਾਂ ਬੈਂਕ ਉਹਦੇ ਤੇ ਘੱਟ ਲੋਨ ਦੇਵੇਗੀ, ਉਹਦੀ Mortgage ਨਹੀਂ ਕਰੂਗੀ। ਐਕਸਪਰਟ ਜਿਵੇਂ Canadian Mortgage and Housing Corporation ਆ, ਸੀ ਐਮ ਐਚ ਸੀ ਆ ਜਾਂ ਰਾਇਲ ਲੀਪੇਜ ਆ, ਇਹ ਕਿਸੇ ਨਾ ਕਿਸੇ ਤਰ੍ਹਾਂ ਪ੍ਰੈਡਿਕਟ ਕਰਨ ਦੀ ਕੋਸ਼ਿਸ਼ ਕਰਦੇ ਆ ਘਰਾਂ ਦੀਆਂ ਕੀਮਤਾਂ, ਪਰ ਜਿਹੜੀ ਉਹਨਾਂ ਦੀ ਜਿਹੜੀ ਫੋਰਕਾਸਟ ਕਰਦੇ ਆ, ਜਿਹੜੀ ਇਹ ਗੱਲ ਕਹਿੰਦੇ ਵੀ ਕੱਲ੍ਹ ਨੂੰ ਕੀ ਹੋਣਾ, ਕਿਉਂਕਿ ਸਾਰੀ ਦੀ ਸਾਰੀ ਖੇਡ ਜਿਹੜੀ ਆ ਉਹ ਬਹੁਤੀ ਘਰਾਂ ਦੀ ਮਾਰਕੀਟ ਦੇ ਆਲੇ ਦੁਆਲੇ ਘੁੰਮਦੀ ਆ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਕੰਸਟਰਕਸ਼ਨ ਬੰਦ ਹੋ ਗਈ। ਕੰਸਟਰਕਸ਼ਨ ਕਿਉਂ ਘਟ ਗਈ, ਸਲੋ ਹੋ ਗਈ ਜਾਂ ਬੰਦ ਹੋ ਗਈ? ਕਿਉਂਕਿ ਘਰ ਨਹੀਂ ਵਿਕ ਰਹੇ, ਨਵੇਂ ਘਰ ਬਣ ਨਹੀਂ ਰਹੇ। ਉਹ ਨਹੀਂ ਬਣ ਰਹੇ, ਜਿਹੜੇ ਕੰਮਾਂ ਕਾਰਾਂ ਵਾਲੇ ਸੀ ਉਹ ਪਿੱਛੇ ਚਲੇ ਗਏ। ਜਿਹੜੀ ਸਪਲਾਈ ਆਉਣੀ ਸੀ, ਜਿਹਨੇ ਘਰਾਂ ਦਾ ਸਮਾਨ ਆਉਣਾ ਸੀ, ਉਹ ਸਾਰੇ ਦਾ ਸਾਰਾ ਰੁਕ ਗਿਆ। ਸਾਰੇ ਦਾ ਸਾਰਾ ਕੰਮਕਾਰ ਇਹਦੇ ਦੁਆਲੇ ਦੁਆਲੇ ਰੁਕ ਗਿਆ। ਹੁਣ ਜਿਹੜੀ ਸੀ ਐਮ ਐਚ ਸੀ ਆ ਜਾਂ ਰਾਇਲ ਲੀਪੇਜ ਆ, ਇਹ ਅੰਦਾਜ਼ਾ ਲਾਉਂਦੇ ਆ ਬਹੁਤ ਵਾਰੀ, ਪਰ ਇਹਨਾਂ ਦੇ ਅੰਦਾਜ਼ੇ ਕਈ ਵਾਰੀ ਮਤਲਬ ਐਕੂਰੇਟ ਨਹੀਂ ਹੋ ਸਕਦੇ। ਸੱਤ ਅੱਠ ਪਰਸੈਂਟ ਇੱਧਰ ਉੱਧਰ ਹੋ ਜਾਂਦੇ। ਸੱਤ ਅੱਠ ਪਰਸੈਂਟ ਦਾ ਮਤਲਬ ਆ ਵੀ ਇੱਕ ਘਰ ਦੇ ਪਿੱਛੇ ਪੰਜਾਹ ਹਜ਼ਾਰ ਉੱਤੇ ਥੱਲੇ ਕਰ ਜਾਂਦੇ ਆ ਇਹ। ਅੰਦਾਜ਼ੇ ਦੇ ਵਿੱਚ ਇੰਨਾ ਕੁ ਫਰਕ ਪੈ ਜਾਂਦਾ। ਉਹ ਇਸ ਕਰਕੇ ਪੈ ਜਾਂਦਾ ਕਿ ਘਰ ਦੀ ਕੀਮਤ ਦੇ ਉੱਤੇ ਅਸਰ ਪਾਉਣ ਵਾਲੀਆਂ ਚੀਜ਼ਾਂ ਬਹੁਤ ਨੇ। ਸਭ ਤੋਂ ਪਹਿਲੀ ਗੱਲ ਤੇ ਇੰਟਰਸਟ ਰੇਟ, ਇੰਟਰਸਟ ਰੇਟ ਜਿਹੜਾ ਕਿਸ ਤਰੀਕੇ ਨਾਲ ਜਾਂਦਾ। ਦੂਜਾ ਜੌਬਸ ਦਾ ਟ੍ਰੈਂਡ ਕੀ ਆ, ਤੀਜਾ ਇਮੀਗ੍ਰੇਸ਼ਨ ਆ, ਚੌਥਾ ਸਰਕਾਰ ਦੇ ਰੂਲ ਕੀ ਆ। ਇਹ ਸਾਰੇ ਵੱਖ-ਵੱਖ ਸਮਿਆਂ ਦੇ ਉੱਤੇ ਬਦਲਦੇ ਰਹਿੰਦੇ ਆ।
ਭਾਵੇਂ ਹੁਣ ਟੈਕਨੋਲੋਜੀ ਬਹੁਤ ਐਡਵਾਂਸ ਆ ਗਈ ਆ, ਬਹੁਤ ਕੁਝ ਹੋ ਗਿਆ, ਪਰ ਉਹ ਸਾਰੀ ਆ ਜਿਹੜੀ ਟੈਕਨੋਲੋਜੀ ਐਡਵਾਂਸ ਯੂਜ਼ ਕਰਕੇ ਵੀ ਘਰਾਂ ਦੀਆਂ ਕੀਮਤਾਂ ਬਾਰੇ ਪਰਫੈਕਟ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ, ਸਪੈਸ਼ਲੀ ਜਦੋਂ ਗਲੋਬਲ ਕ੍ਰਾਈਸਿਸ ਆ, ਪੈਂਡੈਮਿਕ ਆ ਜਾਂ ਹੁਣ ਜਿਹੜੀ ਇੱਕ ਟ੍ਰੇਡ ਵਾਰ ਚੱਲ ਰਹੀ ਆ ਉਹਦੇ ਕਰਕੇ। ਸੋ ਜਿਹੜਾ ਇੱਕ ਮਾਰਕੀਟ ਦੇ ਵਿੱਚ ਇੰਡੀਕੇਟਰ ਆ ਕਿ sale to new listing ratio, ਮਤਲਬ ਇਹ ਆ ਕਿ ਜਦੋਂ ਜਿਹੜੇ ਘਰ ਇੱਕ ਸੇਲ ਕਿੰਨੇ ਹੋ ਰਹੇ ਆ ਤੇ ਨਵੀਂ ਲਿਸਟਿੰਗ ਕਿੰਨੀ ਆ, ਇਹਨਾਂ ਤੋਂ ਅੰਦਾਜ਼ਾ ਲੱਗ ਜਾਂਦਾ। ਜਦੋਂ ਘੱਟ ਘਰ ਹੋਣ ਜਿਹੜੇ ਵਿਕਣ, ਇਹਦਾ ਮਤਲਬ ਹੁੰਦਾ ਮਤਲਬ ਲਿਸਟਿੰਗ ਦੇ ਜਿਹੜੀ ਸੇਲ ਟੂ ਨਿਊ ਲਿਸਟਿੰਗ ਦਾ ਮਤਲਬ ਕੀ ਆ ਕਿ ਕਿੰਨੇ ਘਰ ਸੇਲ ਹੋ ਰਹੇ ਆ ਤੇ ਦੂਜੇ ਪਾਸੇ ਲਿਸਟਿੰਗ ਕਿੰਨੀ, ਮਤਲਬ ਸੌ ਘਰ ਲਿਸਟਿੰਗ ਤੇ ਲੱਗ ਗਿਆ ਜੀ ਅਸੀਂ ਵੇਚਣਾ, ਵਿਕੇ ਉਹਦੇ ਵਿੱਚੋਂ ਅੱਸੀ। ਜੇ ਕੱਲ ਨੂੰ ਇਹ ਹੁੰਦਾ ਕਿ ਸੌ ਘਰ ਲਿਸਟ ਤੇ ਲੱਗ ਗਿਆ, ਵਿਕੇ ਉਹਦੇ ਵਿੱਚੋਂ ਵੀਹ, ਇਹਦਾ ਮਤਲਬ ਇਹ ਆ ਕਿ ਕੀਮਤਾਂ ਥੱਲੇ ਜਾਣਗੀਆਂ। ਇਹ ਇੱਕ ਇੰਡੀਕੇਟਰ ਆ, ਇਹਦੇ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਣਾ ਕੀ ਆ, ਕਿਉਂਕਿ ਰੌਲਾ ਸਾਰੇ ਦਾ ਸਾਰਾ ਇਸ ਗੱਲ ਦੇ ਉੱਤੇ ਖੜਾ, ਜਿਹੜਾ ਅੱਜ ਇਨਵੈਸਟਮੈਂਟ ਆ ਜਾਂ ਸਾਰਾ ਕੁਛ ਆ ਉਹ ਇੱਥੇ ਡਿਪੈਂਡ ਕਰਦੀ ਆ ਕਿ ਕੱਲ ਨੂੰ ਘਰ ਦੀ ਕੀਮਤ ਦਾ ਬਣਨਾ ਕੀ ਆ। ਇੱਕ ਬੰਦੇ ਨੇ ਆਪਣੇ ਘਰ ਤੇ ਲੋਨ ਲੈਣਾ ਜਾਂ ਕੁਝ ਵੀ ਕਰਨਾ, ਉਹਨੂੰ ਪ੍ਰੈਡਿਕਟ ਕਰਨਾ ਬਹੁਤ ਜ਼ਰੂਰੀ ਹੈ ਕੱਲ ਦੀ ਮਾਰਕੀਟ ਨੂੰ। ਜਾਂ ਹੁਣ ਬੰਦੇ ਨੂੰ ਲੱਗੇ ਬਹੁਤ ਸਾਰੇ ਵੇਰੀਏਬਲ ਮਾਰਗੇਜ ਦੇ ਉੱਤੇ ਆ, ਹੁਣ ਮਾਰਗੇਜ ਫਿਕਸ ਕਰਨੀ ਆ, ਉਹ ਇੰਟਰਸਟ ਰੇਟ ਦਾ ਕੀ ਬਣਨਾ, ਉਹ ਘਰ ਜਦੋਂ ਬੰਦੇ ਨੂੰ ਇਹ ਲੱਗਣ ਲੱਗ ਜਾਂਦਾ ਵੀ ਹੁਣ ਘਰਾਂ ਦੀਆਂ ਕੀਮਤਾਂ ਜਿਹੜੀਆਂ ਆ ਉਹ ਵਧਣੀਆਂ ਸ਼ੁਰੂ ਹੋ ਜਾਣੀਆਂ ਆਉਣ ਵਾਲੇ ਸਮੇਂ ਦੇ ਵਿੱਚ, ਉਸ ਵੇਲੇ ਜਿਹੜਾ ਬਾਇਰ ਆ ਜਿਹੜਾ ਸੋਚ ਰਿਹਾ ਕਿ ਮੈਂ ਘਰ ਲੈਣਾ ਆ, ਉਹ ਉਸ ਵੇਲੇ ਘਰ ਖਰੀਦ ਲੈਂਦਾ। ਉਹਨੂੰ ਕਿੱਦਾਂ ਪਤਾ ਲੱਗੂਗਾ ਕਿ ਹੁਣ ਘਰਾਂ ਦੀਆਂ ਕੀਮਤਾਂ ਵਧਣੀਆਂ ਸ਼ੁਰੂ ਹੋ ਜਾਣੀਆਂ? ਉਹ ਉਦੋਂ ਹੋਣੀਆਂ ਜਦੋਂ ਜਿੰਨੇ ਘਰ ਲਿਸਟ ਹੋਏ ਆ ਉਹਦੇ ਵਿੱਚੋਂ ਵਿਕਣ ਵਾਲਿਆਂ ਦੀ ਦਾ ਜਿਹੜਾ ਨੰਬਰ ਆ, ਜਿਹੜੀ ਗਿਣਤੀ ਆ, ਜਦੋਂ ਉਹ ਵਧਣ ਲੱਗ ਜਾਂਦੀ ਹੈ। ਅਦਰਵਾਈਜ਼ ਜਿਹੜੇ ਸੀ ਐਮ ਐਚ ਸੀ ਆ ਜਾਂ ਰਾਇਲ ਲੀ ਪੇਜ ਆ, ਇਹ ਸੰਸਥਾਵਾਂ ਵੀ ਕਈ ਵਾਰੀ ਸਹੀ ਸਹੀ ਜਿਹੜੀਆਂ ਨਹੀਂ ਕਰ ਸਕਦੀਆਂ, ਤੇ ਜਿਹੜੀ ਟਾਈਮ ਤੇ ਮਾਰਕੀਟ ਆ ਉਹ ਕਿਸ ਤਰੀਕੇ ਨਾਲ ਚੱਲਦੇ ਆ, ਇਹ ਇੱਕ ਜਿਹੜਾ ਬਹੁਤ ਵੱਡਾ ਮੁੱਦਾ ਆ ਤੇ ਇਹਦੇ ਆਲੇ ਦੁਆਲੇ ਸਾਰੀ ਖੇਡ ਘੁੰਮ ਰਹੀ ਆ। ਪਰ ਇਸ ਵੇਲੇ ਬਹੁਤ ਚੰਗਾ ਸਮਾਂ ਜਿਹੜਾ ਉਹ ਨਹੀਂ ਚੱਲ ਰਿਹਾ। ਘਰਾਂ ਦੀ ਮਾਰਕੀਟ ਤਿੰਨ ਸਾਲ ਤੋਂ ਲਗਭਗ ਉੱਥੇ ਦੀ ਉੱਥੇ ਆ, ਅਨਸਰਟਨਟੀ ਆ, ਕੱਲ੍ਹ ਨੂੰ ਵਧਣੇ ਆ, ਹੋਰ ਥੱਲੇ ਜਾਣੇ ਆ, ਲੋਕ ਇਸ ਜੱਕੋ ਤੱਕ ਦੇ ਵਿੱਚ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।